ਅੱਛਾ, ਕੀ ਨਾਮ ਕੀ ਤੁਹਾਡਾ?
ਪਰਮਿੰਦਰ ਕੁਮਾਰ।
ਕਿੱਥੋਂ ਰਹਿਣ ਵਾਲੇ ਜੀ?
ਸੁਦਰਸ਼ਨ ਨਗਰ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਮੈਂ ਇਧਰੋਂ ਆ ਰਿਹਾ ਸੀ ਤੇ
ਕਿੱਧਰੋਂ ਆ ਰਹੇ ਸੀ?
ਗੋਲਡਨ ਐਵਨਿਊ ਲਾਗੋਂ, ਲਾਈਟਾਂ ਲਾਗੋਂ, ਤੇ ਇੱਥੇ ਆਪਣੇ ਘਰ ਨੂੰ ਮੁੜਨ ਲੱਗਾ ਹਨੂੰਮਾਨ ਦੇ ਮੰਦਿਰ ਤੇ, ਤੇ ਮਗਰੋਂ ਤਿੰਨ ਮੁੰਡੇ ਆਏ ਆ, ਉਹਨਾਂ ਨੇ ਮੈਨੂੰ ਖੋਹ ਕਰ ਲਈ। ਉਹ
ਕੀ ਲੈ ਕੇ ਗਏ ਤੁਹਾਡੇ? ਕੀ ਤੁਹਾਨੂੰ ਲੈ ਕੇ ਤੁਹਾਡੇ ਕੋਲ?
ਐਕਟਿਵਾ ਤੇ ਮੋਬਾਈਲ।
ਉਹਨਾਂ ਕੋਲ ਹੱਥ ਹਥਿਆਰ ਹੈਗੇ ਸੀ ਜਾਂ ਵੈਪਨ ਹੈਗੇ ਸੀ, ਕੀ ਹੈਗਾ ਸੀ ਉਹਨਾਂ ਕੋਲ?
ਹੋਊਗਾ ਕੁਛ ਨਾ ਕੁਛ ਤੇ ਹੋਊਗਾ ਹੀ ਉਹਨਾਂ ਕੋਲ।
ਤੁਹਾਨੂੰ ਕੋਈ ਦਿਖਾਇਆ ਉਹਨਾਂ ਨੇ ਹਥਿਆਰ?
ਨਹੀਂ, ਮੈਨੂੰ ਨਹੀਂ ਦਿਖਾਇਆ, ਮੇਰੇ ਕੋਲ ਖੋਹ ਕੇ ਲੈ ਗਏ।
ਤੁਹਾਡੇ ਕੋਲ ਨਕਦੀ ਖੋਹਣ ਦੀ ਕੋਸ਼ਿਸ਼ ਕੀਤੀ?
ਹਾਂ, ਕੀਤੀ, ਪਰ ਮੇਰੇ ਕੋਲ ਹੈ ਨਹੀਂ ਸੀ।
ਹੁਣ ਕੀ ਕੀ ਮੰਗ ਕਰਦੇ ਹੋ?
ਬਸ ਆਪਣਾ ਸਮਾਨ ਮਿਲ ਜੇ, ਇੰਨੀ ਫਤਿਹ।
ਪ੍ਰਸ਼ਾਸਨ ਕੋਲ।
ਬਸ।
ਸਰ, ਕੀ ਸਾਰਾ ਮਾਮਲਾ? ਹਾਂਜੀ, ਜਿਹੜਾ ਐਕਟਿਵਾ ਚੋਰੀ ਦਾ ਕੀ ਮਾਮਲਾ?
ਇਹ ਜੀ ਧਰਮਿੰਦਰ ਸਿੰਘ ਜਿਹੜਾ ਧਰਮਿੰਦਰ ਕੁਮਾਰ ਸੀ ਇੱਥੋਂ ਘਿਓ ਮੰਡੀ ਤੋਂ ਆ ਰਿਹਾ ਸੀ ਪੰਪ ਦੇ ਉੱਤੋਂ। ਤੇ ਇੱਥੇ ਹਨੂੰਮਾਨ ਮੰਦਿਰ ਦੇ ਲਾਗੇ 100 ਫੁੱਟੀ ਰੋਡ ਦੇ ਉੱਤੇ ਵੀ ਇਹਨਾਂ ਨੂੰ ਤੇ ਪਏ ਨੇ ਤਿੰਨ ਨੌਜਵਾਨ, 20-22 ਸਾਲ ਦੀ ਉਮਰ ਸੀ ਉਹਨਾਂ ਦੀ। ਉਹ ਉਹਦੇ ਕੋਲ ਐਕਟਿਵਾ ਖੋਹ ਕੇ ਤਾਂ ਲੈ ਕੇ ਨਿਕਲ ਗਏ।
ਠੀਕ ਲੱਗਾ ਹੋਇਆ ਵਾ, ਫੇਰ ਵੀ ਜਿਹੜੇ ਲੁਟੇਰੇ ਨੇ ਥਾਂ ਥਾਂ ਨਾਕੇ ਵੀ ਲੱਗੇ ਨੇ, ਪਰ ਫੇਰ ਵੀ ਉਹ ਆਪਣੇ ਬਾਜ ਨਹੀਂ ਆਉਂਦੇ।
ਦੇਖੋ ਜੀ, ਕੋਸ਼ਿਸ਼ ਤਾਂ ਪੁਲਿਸ ਪੂਰੀ ਕਰਦੀ ਆ, ਠੀਕ ਆ ਨਾ? ਜੇ ਇਹ ਵਿੱਚ ਆ ਤੇ ਫੜਨ ਵੀ ਡੇ ਆ ਤਕਰੀਬਨ ਕਿ ਇੱਕ ਦੋ ਕਿਸੇ ਨਾ ਕਿਸੇ ਪਾਸੇ ਕਾਬੂ ਕੀਤੇ ਹੁੰਦੇ ਆ, ਇਹ ਗੱਲ ਨਹੀਂ। ਚਲੋ ਡਿਊਟੀ ਮੁਲਾਜ਼ਮਾਂ ਦੀ ਕਮੀ ਕਰਕੇ ਥੋੜਾ ਬਹੁਤਾ ਹੋ ਜਾਂਦਾ, ਪਰ ਕਹਿੰਦੇ ਤੇ ਜਾਂਦੇ ਤਾਂ ਨਹੀਂ ਨਿਕਲ ਕੇ ਵੈਸੇ, ਆਉਣਗੇ ਕਾਬੂ, ਠੀਕ ਹੈ ਨਾ?